ਸਤਿਕਾਰਯੋਗ ਡਾਕਟਰ ਕੁਲਦੀਪ ਸਿੰਘ ਜੀ ਗਿੱਲ, ਜਿਨ੍ਹਾਂ ਦੇ ਇੱਕ ਨਿੱਕੇ ਜਿਹੇ ਸੁਨੇਹੇ ਤੇ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂ, ਰਾਜਨੀਤਿਕ ਪਾਰਟੀਆਂ ਦੇ ਆਗੂ ਤੇ ਵੱਖ-ਵੱਖ ਪਿੰਡਾਂ ਤੋਂ ਸਰਪੰਚ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤੋਂ ਪਹਿਲਾਂ ਬੜੇ ਹੀ ਸੂਝਵਾਨ ਬੁਲਾਰਿਆਂ ਨੇ ਆਪਾਂ ਨੂੰ ਵੱਖ-ਵੱਖ ਵਿਸ਼ਿਆਂ ਤੇ ਚਾਨਣਾ ਪਾਇਆ। ਜੇ ਮੈਂ ਗੱਲ ਕਰਾਂ, ਇੱਥੇ ਕੌਮੀ ਇਨਸਾਫ ਮੋਰਚੇ ਦੇ ਆਗੂ ਸਰਦਾਰ ਬਲਵਿੰਦਰ ਸਿੰਘ ਜੀ ਬੈਠੇ ਨੇ, ਪਾਣੀਆਂ ਦੀ ਲੜਾਈ ਲੜ ਰਹੇ ਡਾਕਟਰ ਲੂੰਬਾ ਸਾਹਿਬ, ਮਾਨ ਸਾਹਿਬ ਤੇ ਉੱਘੇ ਸਮਾਜ ਸੇਵੀ ਡਾਕਟਰ ਕੁਲਦੀਪ ਸਿੰਘ ਜੀ ਗਿੱਲ, ਜਿਨ੍ਹਾਂ ਨੇ ਅੱਜ ਇੱਕ ਇਕੱਤਰਤਾ ਦੀ ਨੀਂਹ ਰੱਖੀ ਇੱਥੋਂ। ਮੈਂ ਸਮਝਦਾ ਇਸ ਜਗ੍ਹਾ ਤੇ ਜਿੱਥੇ ਬੈਠੇ ਆ, ਬਹੁਤ ਵੱਡਾ ਸਿਹਰਾ ਇਹਨਾਂ ਦੇ ਸਿਰ ਜਾਂਦਾ, ਜਿਨ੍ਹਾਂ ਨੇ ਇੰਨੀ ਉਮਰ ਦੇ ਵਿੱਚ ਐਡਾ ਵੱਡਾ ਦ੍ਰਿੜ ਇਰਾਦਾ ਕਰਕੇ ਇੱਕ ਵੱਡੇ ਇਕੱਠ ਦੀ ਲਾਮਬੰਦੀ ਕਰਨ ਦੀ ਜਿਹੜੀ ਯੋਜਨਾ ਬਣਾਈ ਆ। ਮੈਂ ਸਮਝਦਾ ਵੀ ਸਾਡਾ ਇਹਨਾਂ ਮੂਹਰੇ ਸਿਰ ਝੁਕਦਾ, ਜਿਨ੍ਹਾਂ ਨੇ ਅੱਜ ਤਾਈਂ ਕਿਸੇ ਨੇ ਆਵਾਜ਼ ਹੀ ਨਹੀਂ ਸਾਈ ਉਠਾਈ, ਕਿਉਂਕਿ ਅੱਜ ਦੀ ਡੈਮੋਕ੍ਰੇਸੀ ਦੇ ਅਨੁਸਾਰ, ਲੋਕ ਰਾਜ ਦੇ ਅਨੁਸਾਰ ਸਾਨੂੰ ਯੂਨਾਈਟ ਹੋਣ ਦੀ ਲੋੜ ਆ, ਸਾਨੂੰ ਏਕਤਾ ਦੀ ਲੋੜ ਆ। ਜਿੰਨੀ ਦੇਰ ਤੱਕ ਸਾਡੀ ਏਕਤਾ ਨਹੀਂ, ਅਸੀਂ ਕੋਈ ਮੰਜ਼ਿਲ ਨਹੀਂ ਤੈਅ ਕਰ ਸਕਦੇ। ਛਿਹੱਤਰ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਹਲੇ ਤਾਈਂ ਨਾ ਤਾਂ ਕਿਸਾਨ ਵਾਸਤੇ ਨੀਤੀ ਆ, ਨਾ ਮਜ਼ਦੂਰ ਵਾਸਤੇ ਨੀਤੀ ਆ, ਨਾ ਛੋਟੇ ਦੁਕਾਨਦਾਰਾਂ ਵਾਸਤੇ ਨੀਤੀ ਆ। ਜੇ ਮੈਂ ਗੱਲ ਕਰਾਂ, ਪੰਜਾਬ ਦਾ ਸੂਬਾ ਸਿੰਧ ਦੀ ਘਾਟੀ ਤੋਂ ਲੈ ਕੇ ਸਦਾ ਬਹਾਰ ਨਦੀਆਂ ਜਿਹੜੀਆਂ ਤਿੰਨ ਸੌ ਪੈਂਹਠ ਦਿਨ ਚੱਲਦੀਆਂ ਤੇ ਪਾਣੀ ਬਰਫ਼ ਪਿਘਲ ਪਿਘਲ ਕੇ ਸਾਨੂੰ ਆਉਂਦੀ ਹੈ, ਇਹੋ ਜਿਹਾ ਸੂਬਾ ਕਿਤੇ ਨਹੀਂ ਜਿੱਥੇ ਪਾਣੀ ਦੀ ਘਾਟ ਹੋਵੇ। ਪਰ ਸਾਡੀ ਬਦਕਿਸਮਤੀ ਕੀ ਆ, ਅਸੀਂ ਜਾਗੇ ਹੀ ਨਹੀਂ। ਅਸੀਂ ਜਾਗੇ ਉਦੋਂ ਜਦੋਂ ਮੋਦੀ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਬਣਾਏ ਤੇ ਸਾਡੀ ਧੌਣ ਤੇ ਆਰਾ ਚੱਲਣ ਲੱਗਾ, ਉਦੋਂ ਅਸੀਂ ਜਾਗੇ ਹਾਂ। ਹਲੇ ਵੀ ਅਸੀਂ ਜਿਹੜੇ ਵੱਡੇ ਲੋਕ ਨੇ, ਜਿਹੜੇ ਸੌ ਸੌ ਕਿੱਲੇ ਵਾਲੇ ਨੇ, ਪੰਜਾਹ ਪੰਜਾਹ ਕਿੱਲੇ ਵਾਲੇ ਨੇ, ਉਹ ਹਲੇ ਵੀ ਟਿੱਚਰਾਂ ਕਰਦੇ ਨੇ, ਯਾਰ ਇਹ ਤਾਂ ਐਵੇਂ ਹੀ ਤੁਰੇ ਫਿਰਦੇ ਵਿਹਲੜ ਹੈਗੇ ਆ। ਪਰ ਬਾਣੀ ਦਾ ਫਰਮਾਨ, ਆਪਣਾ ਆਪ ਗਵਾ ਕੇ ਤਾਂ ਕਿਛ ਪਾਇਆ ਮਾਣ। ਜੇ ਅਸੀਂ ਆਪ ਦਾ ਆਪ ਗਵਾਵਾਂਗੇ ਤੇ ਅਸੀਂ ਤਾਂ ਇਸ ਦੁਨੀਆ ਦੇ ਵਿੱਚ ਮਾਣ ਪਾ ਸਕਦੇ ਹਾਂ। ਹਜ਼ਾਰਾਂ ਆਏ ਨੇ, ਹਜ਼ਾਰਾਂ ਗਏ ਨੇ। ਬਾਬੇ ਨਾਨਕ ਜੀ ਨੇ ਲਿਖਿਆ, ਦੁਨੀਆ ਮਕਾਮੇ ਫਾਨੀ, ਉਹਦਾ ਸਾਰੀ ਸ੍ਰਿਸ਼ਟੀ ਖਤਮ ਹੋਣ ਵਾਲੀ ਆ, ਪਰ ਨਾਂ ਕਿਹਨਾਂ ਦਾ ਰਹਿਣਾ? ਜਿਹੜੇ ਕੁਛ ਕਰਕੇ ਗਏ ਨੇ, ਸਮਾਜ ਲਈ ਕਰਕੇ ਗਏ ਨੇ, ਆਪਦੇ ਪਰਿਵਾਰਾਂ ਲਈ ਚੰਗਾ ਕਰਕੇ ਗਏ ਨੇ। ਇੱਥੇ ਗੱਲ ਚੱਲੀ ਸੀ ਯੂਥ ਦੀ। ਮੈਂ ਵੀ ਇਸ ਗੱਲ ਤੇ ਬੜਾ ਤਹੱਈਆ ਕਰਦਾ ਹੁੰਦਾ ਵੀ ਅਸੀਂ ਯੂਥ ਨੂੰ ਵਿੱਚ ਰਲਾ ਕੇ ਇੱਕ ਵੱਡਾ ਉਦਮ ਰੱਖੀਏ, ਤਾਂ ਜੋ ਕਿ ਸਾਡੇ ਬੱਚਿਆਂ ਨੂੰ ਪਤਾ ਲੱਗੇ ਕਿ ਸਾਡੀ ਜਿਹੜੀ ਔਰ ਔਨ ਸਿਵਲਾਈਜੇਸ਼ਨ, ਸਾਡੀ ਪੁਰਾਣੀ ਸਭਿਅਤਾ ਸੀ, ਸਾਡੇ ਬਜ਼ੁਰਗਾਂ ਨੇ ਐਡੀਆਂ ਐਡੀਆਂ ਕਹੀਆਂ ਲੈ ਕੇ ਉਹ ਬੰਜਰ ਜ਼ਮੀਨਾਂ ਨੂੰ ਜ਼ਰਖੇਜ਼ ਬਣਾ ਕੇ ਅੱਜ ਸਾਨੂੰ ਉਸ ਬੜੇ ਤੇ ਖੜਾ ਕੀਤਾ, ਜਿਨ੍ਹਾਂ ਦੀ ਬਦੌਲਤ ਅਸੀਂ ਮਸ਼ੀਨਰੀਆਂ ਲੈ ਕੇ ਰੋਟੀਆਂ ਖਾ ਰਹੇ ਹਾਂ। ਤੇ ਉਹ ਜਿਹੜੇ ਬਜ਼ੁਰਗ ਸੀ, ਧੰਨ ਸੀ ਉਹਨਾਂ ਦੀ ਕਮਾਈ, ਜਿਨ੍ਹਾਂ ਨੇ ਨੱਬੇ ਨੱਬੇ ਸਾਲ ਦੀ ਉਮਰ ਦੇ ਵਿੱਚ ਵੀ ਕਹੀਆਂ ਚਲਾਈਆਂ। ਅੱਜ ਵੀ ਬਜ਼ੁਰਗ ਬੈਠੇ ਨੇ ਜਿਹੜੇ ਹਲੇ ਵੀ ਖੇਤ ਕੰਮ ਕਰਦੇ ਨੇ। ਤੇ ਜਿਹੜਾ ਅੱਜ ਸਾਡਾ ਯੂਥ ਆ, ਉਹ ਪੰਦਰਾਂ ਮਿੰਟ ਲਾ ਦੇਵੇ ਕਹੀ ਫੜ ਕੇ, ਮੈਂ ਉਹਨੂੰ ਇਨਾਮ ਦੇਊਂਗਾ ਵੀ ਇਹ ਪੰਦਰਾਂ ਮਿੰਟ ਲਾ ਗਿਆ, ਜੇ ਨਾ ਸਾਹ ਚੜ੍ਹ ਗਿਆ। ਕਿਉਂਕਿ ਸਾਡੀਆਂ ਜਿਹੜੀਆਂ ਖੁਰਾਕਾਂ, ਅਸੀਂ ਇਹਨਾਂ ਤੇ ਪਹਿਰਾ ਨਹੀਂ ਦਿੰਦੇ। ਸਾਡੇ ਸੰਤ ਬਾਬਾ ਗਿਆਨੀ ਗੁਰਮੀਤ ਸਿੰਘ ਜੀ ਸੌ ਕਿੱਲੇ ਦੀ ਖੇਤੀ ਕਰਦੇ ਨੇ ਆਰਗੈਨਿਕ, ਉਥੋਂ ਸਾਰਿਆਂ ਨੂੰ ਮੁਹੱਈਆ ਵੀ ਕਰਾਉਂਦੇ ਨੇ ਵੀ ਉਸੇ ਰੇਟ ਤੇ ਤੁਸੀਂ ਲੈ ਜਾਓ, ਜ਼ਹਿਰ ਨਾ ਖਾਓ। ਪਰ ਮੈਂ ਸਮਝਦਾ ਸਾਨੂੰ ਵੀ ਇੱਕ ਥਾਈਆ ਕਰਨਾ ਚਾਹੀਦਾ। ਅਸੀਂ ਜ਼ਮੀਨ ਜਾਇਦਾਦਾਂ ਆਏ ਹਾਂ ਵੀ ਅਸੀਂ ਯਾਰ ਆਪਦੇ ਜੋਗੀ ਸਬਜ਼ੀ, ਆਪਦੇ ਜੋਗੀ ਮੂੰਗੀ, ਦਾਲਾਂ, ਆਪਦੇ ਜੋਗੀ ਕਣਕ ਜਿਹੜੀ ਅਸੀਂ ਬਿਨਾਂ ਰੇਹ ਤੋਂ ਪੈਦਾ ਕਰੀਏ। ਮੈਂ ਇੱਕ ਬੋਰੀ ਪਾਈ ਯੂਰੀਆ ਦੀ, ਨਾ ਪਾਈ ਡੀਏਪੀ, ਤੇ ਮੇਰੀ ਕਣਕ ਫੇਰ ਵੀ ਉਹ ਤੀਹ ਤੀਹ ਮਣ ਨਿਕਲੀ ਆਈ। ਮੈਂ ਕਿਹਾ ਯਾਰ ਇੰਨੀ ਨਿਕਲੀ ਕਣਕ, ਇਹ ਤਾਂ ਬੜੀ ਨਿਕਲੀ। ਮੈਂ ਜਿਹੜੇ ਜਹਾਜ਼ ਵਾਲੇ ਬੰਦੇ ਸੀ ਉਸੇ ਰੇਟ ਤੇ ਉਹਨੂੰ ਦੇਤੀ। ਮੈਂ ਕਿਹਾ ਯਾਰ ਤੁਸੀਂ ਮੈਥੋਂ ਲੈ ਜਾਓ ਖਾਣ ਨੂੰ, ਮੇਰੇ ਕੋਲ ਵਾਧੂ ਆ, ਤਿੰਨ ਕਿੱਲੇ ਸੀ। ਇਸ ਕਰਕੇ ਮੈਂ ਤਾਂ ਹਰੇਕ ਥਾਂ ਤੇ ਆਂਹਦਾ ਹੁੰਦਾ ਵੀ ਅੱਜ ਜਿਹੜਾ ਮੁਲਕ ਆ, ਡਾਕਟਰ ਸਾਹਿਬ ਬੈਠੇ ਨੇ, ਦੇਖੋ ਇਹਨਾਂ ਦਾ ਕਿੰਨਾ ਤਜਰਬਾ ਦਵਾਈਆਂ ਦਾ ਤੇ ਕਿੰਨੀ ਇਹਨਾਂ ਦੀ ਸਲਾਹ ਆ ਵੀ ਡਾਕਟਰ ਕੁਲਦੀਪ ਗਿੱਲ ਕੋਲ ਜਾਓ, ਰਾਏ ਲੈ ਕੇ ਆਓ। ਜਿੰਨੇ ਅੱਜ ਡਾਕਟਰ ਬੈਠੇ ਨੇ ਨਵੇਂ, ਉਹ ਸਮਝ ਲਓ ਡਾਕਟਰ ਨਹੀਂ ਕਹੂੰਗਾ, ਮੈਂ ਡਾਕੂ ਕਹੂੰਗਾ। ਅਸਲ ਡਾਕਟਰ ਇਹ ਬੈਠੇ ਨੇ, ਉਹਨਾਂ ਨੇ ਕਹਿਣਾ ਪਹਿਲਾਂ ਟੈਸਟ ਕਰਾਓ ਸਾਰੇ, ਦਸ ਪੰਦਰਾਂ ਹਜ਼ਾਰ ਦੇ ਟੈਸਟ ਦੀ ਜੇਬ 'ਚ ਪੈਸਾ ਨਹੀਂ ਹੁੰਦਾ, ਕਿੱਥੋਂ ਬੰਦਾ ਕਰਾਊਗਾ? ਜੇ ਅਸੀਂ ਆਪਦੀ ਪੀੜ੍ਹੀ ਥੱਲੇ ਸੋਟਾ ਮਾਰ ਕੇ ਅਸੀਂ ਇਹਨਾਂ ਬਿਮਾਰੀਆਂ ਤੋਂ ਬਚਣਾ ਤੇ ਅਸੀਂ ਇਸ ਸਿਹਤ ਨੂੰ ਜਾ ਕੇ ਲੋਕਾਂ 'ਚ ਚੰਗੀ ਸਿਹਤ ਦੇਣੀ ਆ, ਤੇ ਸਾਨੂੰ ਚੰਗੀ ਖੁਰਾਕ ਖਾਣੀ ਪਊਗੀ, ਵਧੀਆ ਖੁਰਾਕ ਖਾਣੀ ਪਊਗੀ। ਸਾਨੂੰ ਜਿਹੜਾ ਜਿਹੜੇ ਹੁਣ ਕੋਲਡ ਡਰਿੰਕ ਸਿਆਲਾਂ 'ਚ ਇੱਕ ਫੈਸ਼ਨ ਬਣ ਗਿਆ, ਸਾਨੂੰ ਫੈਸ਼ਨ ਤੇ ਰੀਤੀ ਰਿਵਾਜ ਵਿੱਚੋਂ ਵੀ ਕੱਢਣ ਦੀ ਲੋੜ ਲੋੜ ਆ ਸਮਾਜ ਨੂੰ। ਅਸੀਂ ਇਸ ਸਮਾਜ ਦੀ ਸਿਰਜਣਾ ਕਰਨੀ ਆ, ਅਸੀਂ ਲੋਕਾਂ ਨੂੰ ਜਾ ਕੇ ਦੱਸਣਾ, ਹਰੇਕ ਵਿਸ਼ੇ ਤੇ ਅਸੀਂ ਗੱਲ ਕਰਕੇ ਇਹ ਪਹੁੰਚਾਈਏ ਵੀ ਸਾਨੂੰ ਜਿਹੜੀ ਸਿਹਤ ਜ਼ਰੂਰੀ ਆ। ਜੇ ਮੇਰੀ ਸਿਹਤ ਸੀ ਤਾਂ ਮੈਂ ਇੱਥੇ ਚੱਲ ਕੇ ਆ ਗਿਆ, ਜੇ ਮੇਰੀ ਸਿਹਤ ਹੀ ਇਜਾਜ਼ਤ ਨਾ ਦਿੰਦੀ ਤੇ ਮੈਂ ਕਿੱਥੋਂ ਖੜਾ ਹੁੰਦਾ? ਆ ਡਾਕਟਰ ਸਾਹਿਬ ਬੈਠੇ ਨੇ, ਕਿੰਨੀ ਉਮਰ ਹੈ ਇਹਨਾਂ ਦੀ? ਪਚਾਸੀ ਛਿਆਸੀ ਸਾਲ ਤੋਂ ਉੱਪਰ ਹੋਊਗੀ, ਤੇ ਇਹਨਾਂ ਦੀ ਸਿਹਤ ਕਰਕੇ ਬੈਠੇ ਨੇ। ਜੇ ਇਹਨਾਂ ਦੀ ਸਿਹਤ ਨਾ ਜਵਾਬ ਦਿੰਦੀ ਹੁੰਦੀ ਤੇ ਇਹ ਅੱਜ ਐਡਾ ਵੱਡਾ ਇਕੱਠ ਕਰ ਲੈਂਦੇ? ਤੇ ਮੈਂ ਸਮਝਦਾ ਵੀ ਮੈਂ ਧੰਨਵਾਦੀ ਹਾਂ ਡਾਕਟਰ ਸਾਹਿਬ ਦਾ, ਜਿਨ੍ਹਾਂ ਦੇ ਨਿੱਕੇ ਜਿਹੇ ਸੁਨੇਹੇ ਤੇ ਤੁਸੀਂ ਐਡਾ ਵੱਡਾ ਇਕੱਤਰਤਾ ਕੀਤੀ ਆ। ਤੇ ਅੱਜ ਆਪਾਂ ਨੂੰ ਜਿਹੜੀ ਲੜਾਈ ਆ ਉਹ ਬਿਨਾਂ ਇਕੱਤਰਤਾ ਤੋਂ ਸਿਰੇ ਨਹੀਂ ਚੜ੍ਹਨੀ, ਕਿਉਂਕਿ ਸਰਕਾਰਾਂ ਪਾੜੋ ਤੇ ਰਾਜ ਕਰੋ ਦੀ ਨੀਤੀ ਅਪਣਾ ਰਹੀਆਂ, ਸਾਡੇ ਆਗੂਆਂ ਨੂੰ ਮੁੱਲ ਲੈ ਲੈਂਦੀਆਂ ਵੀ ਤੈਨੂੰ ਫਲਾਨਾ ਦੇਵਾਂਗੇ ਅਹੁਦਾ, ਤੈਨੂੰ ਢਿਮਕਾ ਅਹੁਦਾ ਦੇਵਾਂਗੇ, ਤੇ ਜਦੋਂ ਉਹਨਾਂ ਨੂੰ ਅਹੁਦੇ ਦੇ ਕੇ ਅਹੁਦਿਆਂ ਦੇ ਲਾਲਚ ਦੇ ਵਿੱਚ ਜਿਹੜੇ ਸਾਡਾ ਪਿਛਲਾ ਸਾਰਾ ਉਹ ਗਵਾਚ ਜਾਂਦਾ ਤਾਣਾ ਬੇਣਾ। ਸਾਡੀ ਲੜਾਈ ਉਹ ਜਿਹੜੀ ਅੱਧ ਵਾਟੇ ਰਹਿ ਜਾਂਦੀ ਆ। ਜੇ ਸਾਡੇ ਨਾਲ ਤੁਸੀਂ ਯੂਥ ਹੋਵੋਗੇ, ਸਾਰੇ ਖੜੇ ਹੋਵੋਗੇ, ਸਿਆਣੇ ਆਗੂ ਹੋਣਗੇ, ਸਾਰਿਆਂ ਦੀ ਗੱਲ ਚੱਲੂਗੀ, ਇੱਕ ਨੂੰ ਮੋਹਰਾ ਨਾ ਬਣਾਵਾਂਗੇ, ਦੂਆਂ ਨੂੰ ਮੋਹਰਾ ਨਾ ਬਣਾਵਾਂਗੇ, ਤੇ ਮੈਂ ਸਮਝਦਾ ਆਪਣੀ ਜਿੱਤ ਯਕੀਨੀ ਆ, ਆਪਾਂ ਉਹ ਮੰਜ਼ਿਲ ਤੈਅ ਕਰਾਂਗੇ। ਜੇ ਗੱਲ ਕਰ ਪਾਣੀਆਂ ਦੀ ਗੱਲ ਕਰਾਂ, ਕਿੱਡੀ ਵੱਡੀ ਲੜਾਈ, ਅਸੀਂ ਲੁਧਿਆਣੇ ਵੀ ਜਾਂਦੇ ਰਹੇ, ਡਾਕਟਰ ਸਾਹਿਬ ਉਹਨਾਂ ਨਾਲ ਇਹਨਾਂ ਦਾ ਸਾਥ ਦਿੰਦੇ ਰਹੇ। ਜੇ ਕੌਮੀ ਇਨਸਾਫ ਮੋਰਚੇ ਦੀ ਲੜਾਈ ਆ, ਉੱਥੇ ਵੀ ਸਾਡਾ ਸਾਥ ਆ ਪੂਰਾ। ਪਰ ਸਾਨੂੰ ਸਾਰਿਆਂ ਨੂੰ ਆਪਣੇ ਸਰਾਂ ਸਾਹਿਬ ਬੋਲ ਕੇ ਗਏ ਨੇ ਵੀ ਦ੍ਰਿੜ ਇਰਾਦੇ ਚਾਹੀਦੇ ਨੇ। ਮੈਂ ਨਾ search for truth acknowledge exception, it is man's publicity duty. ਸਾਡਾ ਹਰੇਕ ਆਦਮੀ ਦਾ ਪਰਮ ਤੇ ਧਰਮ ਹੋਣਾ ਚਾਹੀਦਾ ਸੱਚਾਈ ਔਰ ਖੋਜ ਦੇ ਵਿੱਚ।
ਕਿਉਂਕਿ ਜਮਾਤ ਕਰਾਮਾਤ ਆ, ਜੇ ਆ ਜਮਾਤ ਆ ਤੇ ਕਰਾਮਾਤ ਹੋ ਜਾਣੀ ਆ, ਜੇ ਸਾਡੇ ਕੋਲ ਜਮਾਤ ਹੀ ਨਹੀਂ ਤੇ ਕਰਾਮਾਤ ਨਹੀਂ। ਸੋ ਇਹਨਾਂ ਬੇਨਤੀਆਂ ਦਾਸ ਬੀਕੇ ਖੋਸਾ ਦਾ ਸੂਬਾ ਪ੍ਰਧਾਨ ਹੋਣ ਦੇ ਨਾਤੇ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਵੀ ਅੱਧੀ ਰਾਤ ਵੀ ਜੇ ਫੋਨ ਕਰੋਗੇ ਤੇ ਜਿੱਥੇ ਡਿਊਟੀ ਰਹੋਗੇ, ਦਾਸ ਉੱਥੇ ਡਿਊਟੀ ਨਿਭਾਊਗਾ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।